ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਚੈਨਲ ਵਿੱਚ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਜਾਣਾਂਗੇ HDFC life ਦਾ ਜੋ Term plan ਹੈ, ਉਹ ਕੀ ਹੈ ਤੇ ਕੌਣ-ਕੌਣ ਇਹ ਪਲਾਨ ਲੈ ਸਕਦਾ ਹੈ। ਸਭ ਤੋਂ ਪਹਿਲਾਂ ਤਾਂ ਜੋ Term plan ਲੈਣ ਵਾਸਤੇ ਵਿਅਕਤੀ ਦੀ ਜੋ ਏਜ ਹੈ, ਉਹ 18 ਤੋਂ 55 ਦੇ ਵਿੱਚ ਵਿੱਚ ਹੋਣੀ ਚਾਹੀਦੀ ਹੈ। ਤੇ ਦੂਸਰੀ ਗੱਲ ਹੈ, ਅਸੀਂ ਕਰਦੇ ਹਾਂ ਕਿ ਕੌਣ-ਕੌਣ ਜੋ ਹੈ Term plan ਲੈ ਸਕਦਾ ਹੈ। ਜੋ ਵਰਕਿੰਗ ਪਰਸਨ ਹੈ, ਉਹ Term plan ਲੈ ਸਕਦਾ ਹੈ ਤੇ ਵਰਕਿੰਗ ਲੇਡੀ, ਇਹ ਦੋਨੇ ਮਤਲਬ ਲੈ ਸਕਦੇ। ਜੋ ਕੰਮ ਕਰਨ ਵਾਲੇ ਜੋ ਹੈ, ਲੇਡੀਜ਼ ਹੋਵੇ ਚਾਹੇ ਜੈਂਟਸ ਹੋਵੇ, ਇਹ ਦੋਨੇ ਜੋ ਹੈ Term plan ਲੈ ਸਕਦੇ ਹੈ। ਹਾਊਸ ਵਾਈਫ ਵੀ Term plan ਲੈ ਸਕਦੀ ਬਿਹਾਫ ਆਫ ਵਰਕਿੰਗ ਹਸਬੈਂਡ, ਮਤਲਬ ਜੋ ਘਰ ਵਾਲੇ ਦੇ ਜੋ ਹੈਗਾ ਹੈ ਕਿ ਬਿਹਾਫ 'ਤੇ ਜਿਹਦੀ ਹਸਬੈਂਡ ਦੀ ਚੰਗੀ ਇਨਕਮ ਹੋਵੇ, ਉਹ ਵੀ Term plan ਲੈ ਸਕਦੇ ਹੈ, Eligible ਹੈ। ਪਲੱਸ ITR ਵੀ ਇੱਕ ਜ਼ਰੂਰੀ ਚੀਜ਼ ਹੈ, ਜੋ ITR fill ਕਰਨੀ ਵੀ ਜ਼ਰੂਰੀ ਹੈ ਇਸ ਦੇ ਵਿੱਚ। ਹਾਂਜੀ, ਤੇ ਦੂਸਰਾ ਅਸੀਂ ਜਾਣਦੇ ਹਾਂ ਕਿ ਕੌਣ-ਕੌਣ ਨਹੀਂ ਲੈ ਸਕਦਾ। ਇਹਦੇ ਵਿੱਚ ਜੋ ਫਿਜ਼ੀਕਲੀ ਜੋ ਸਟਰੋਂਗ ਨਹੀਂ ਹੈ, ਉਹਨਾਂ ਨੂੰ ਜੋ Term plan ਨਹੀਂ ਮਿਲਦਾ। ਜੋ ਫਿਜ਼ੀਕਲੀ ਜਿੱਦਾਂ ਉਹਨਾਂ ਦੀ ਕੋਈ ਸਰਜਰੀ ਹੋਈ ਹੋਵੇ, ਜਿਸ ਤਰ੍ਹਾਂ ਕੋਈ ਅੰਗ ਕੱਟਿਆ ਹੋਵੇ ਜਾਂ ਕੱਢਿਆ ਹੋਵੇ, ਉਹ ਇਹ ਪਲਾਨ ਨਹੀਂ ਲੈ ਸਕਦੇ। ਅਤੇ ਜੋ ਕੋਈ ਵੀ ਕੰਮ ਨਹੀਂ ਕਰਦੇ, ਉਹ ਵੀ ਇਹ Term plan ਨਹੀਂ ਲੈ ਸਕਦੇ। ਅਤੇ ਜਿਨ੍ਹਾਂ ਦੀ ਤਨਖਾਹ 20,000 ਤੋਂ ਘੱਟ ਹੈ, ਉਹ ਬਿਲਕੁਲ ਵੀ Eligible ਨਹੀਂ ਹੁੰਦੇ Term plan ਵਾਸਤੇ। ਉਹਨਾਂ ਨੂੰ Term plan ਲੈਣ ਵਾਸਤੇ ਪਹਿਲਾਂ ਤੋਂ ਰੁਕਣਾ ਪਏਗਾ 20,000 ਤੋਂ ਅਪ ਤਨਖਾਹ ਤੋਂ ਬਾਅਦ ਹੀ ਉਹ ਲੈ ਸਕਦੇ ਹੈ। ਪਲੱਸ ਜੋ ITR ਨਹੀਂ ਪੇ ਕਰਦੇ, ਉਹਨਾਂ ਨੂੰ ਇਹ Term plan ਨਹੀਂ ਮਿਲਦਾ। ਸਭ ਤੋਂ ਲਾਸਟ, ਬੱਚਿਆਂ ਦਾ Term plan ਕਦੇ ਵੀ ਨਹੀਂ ਹੁੰਦਾ, ਬੱਚਿਆਂ ਦਾ Term plan ਨਹੀਂ ਹੋ ਸਕਦਾ। ਸਿਰਫ ਜੋ ਹੈ ਵਰਕਿੰਗ ਜੋ ਹੈ, ਜੋ ਡਿਪੈਂਡੈਂਟ, ਜਿਸ 'ਤੇ ਪਰਿਵਾਰ ਜੋ ਡਿਪੈਂਡੈਂਟ ਹੈ, ਉਹਦਾ ਹੀ Term plan ਹੁੰਦਾ ਹੈ। ਵੀਡੀਓ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਇਹ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ। ਅਗਰ ਕੁਝ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਤੇ ਮੇਰੀ ਵੀਡੀਓ ਦੇ ਥੱਲੇ ਕਮੈਂਟ ਜ਼ਰੂਰ ਕਰਿਓ ਤੇ ਮੈਂ ਤੁਹਾਨੂੰ ਰਿਪਲਾਈ ਜ਼ਰੂਰ ਕਰਾਂਗਾ। ਓਕੇ ਜੀ, ਵੀਡੀਓ ਵੇਖਣ ਲਈ ਧੰਨਵਾਦ। ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਅਗਲੇ ਟੌਪਿਕ ਦੇ ਵਿੱਚ। ਓਕੇ ਜੀ।